ਇਹ ਭਾਜੀ ਜਿਹੜੇ ਰੁੱਖ ਲਗਾਏ ਸੀ ਪ੍ਰਸ਼ਾਸਨ ਨਾਲ ਰਲ ਕੇ Akalsewa Foundation ਨੇ, ਤੇ ਆਹ ਵੇਖੋ ਹਾਲਾਤ ਕੀ ਬਣਾ ਤੇ ਇਹਨਾਂ ਨੇ। ਤੁਸੀਂ ਆਲੇ ਦੁਆਲੇ ਵੇਖੋ ਕਿੱਦਾਂ ਉਜਾੜਤਾ, ਇਹ ਤੇ ਬੜੀ ਦੁੱਖ ਦੀ ਗੱਲ ਆ।
ਬਹੁਤ ਜ਼ਿਆਦਾ ਦੁੱਖ ਦੀ ਗੱਲ ਆ। ਬੜੇ ਵਧੀਆ ਪੁੱਤਾਂ ਵਾਂਗ ਪਾਲੇ ਸੀ ਯਾਰ, ਦੇਖੋ ਕੀ ਆ, ਮੁੱਢ ਰਹਿਣ ਦਿੱਤੇ ਇਹਨਾਂ ਦਾ ਬੇੜਾ ਗਰਕ। ਪਤਾ ਨਹੀਂ ਆ ਕਿਹਨੂੰ ਨਹੀਂ ਇਹ ਚੰਗੀ ਲੱਗਦੀ ਚੀਜ਼, ਪਤਾ ਨਹੀਂ ਇਹ ਕਿਹੜਾ ਬੰਦਾ ਜਿਹੜਾ ਇਹੋ ਜਿਹਾ ਸਾਹ ਨਹੀਂ ਲੈਂਦਾ।
ਵੇਖੋ ਕਿੱਡੀ ਹੈਰਾਨੀ ਵਾਲੀ ਗੱਲ ਆ।
ਇਹ ਤੇ ਬੇੜਾ ਗਰਕ ਇਹਨਾਂ ਦਾ, ਇਹਨਾਂ ਦਾ ਰਹਿਣ ਕੱਖ ਨਹੀਂ ਦਿੱਤਾ। ਵੇਖੋ ਸਾਰੇ ਚਾਰ ਚੁਫੇਰੇ ਹੀ ਉਹ ਕਿੰਨੇ ਜ਼ਿਆਦਾ ਨੁਕਸਾਨ ਕਰਤਾ ਇਹਨਾਂ ਨੇ।
ਹੁਣ ਇਸ ਤਰ੍ਹਾਂ ਦੇ ਨਾਲ ਭਾਜੀ ਕਿੱਦਾਂ ਚੱਲੂ ਕੰਮ, ਜੇ ਕੁਦਰਤ ਨੂੰ ਉਜਾੜਨਗੇ ਲੋਕ ਤੇ ਕਿੱਥੋਂ ਤੱਕ ਜਾਇਜ਼ ਆ? ਤੁਸੀਂ ਵੇਖੋ ਇਹ ਬਹੁਤ ਸਾਰੇ ਰੁੱਖ ਜਿਹੜੇ ਆ।
ਦੇਖੋ ਜੇ ਤੁਸੀਂ ਨਾ ਗੇੜਾ ਮਾਰੋ ਤੇ ਇੱਥੇ ਤੇ ਲੋਕ ਰਹਿਣ ਹੀ ਕੱਖ ਨਾ ਦੇਣ।
ਇੱਕ ਲੋਕ ਰੁੱਖ ਲਾਉਂਦੇ ਨੇ, ਇੱਕ ਲੋਕ ਉਹ ਨੇ ਜਿਹੜੇ ਰੁੱਖ ਵੱਢਦੇ ਨੇ। ਪਰ ਦੁੱਖ ਦੀ ਗੱਲ ਆ, ਹੈਰਾਨੀ ਦੀ ਗੱਲ ਆ ਵੀ ਅੱਜ ਹਾਈ ਕੋਰਟ ਨੇ ਵੀ ਆਰਡਰ ਕਰਤੇ ਆ ਵੀ ਰੁੱਖਾਂ ਨੂੰ ਵੱਢੋ ਨਾ, ਪਰ ਇਹ ਥਾਂ ਥਾਂ ਤੇ ਰੁੱਖ ਜਿਹੜੇ ਵੱਢੇ ਜਾ ਰਹੇ ਆ। ਇਹ ਬਹੁਤ ਮਾੜੀ ਗੱਲ ਆ। ਵੇਖੋ ਕੁਦਰਤ ਨੂੰ ਉਜਾੜਨਾ ਕਿੱਥੋਂ ਤੱਕ ਜਾਇਜ਼ ਆ, ਹਰ ਬੰਦਾ ਸਾਹ ਲੈਂਦਾ ਫਿਰ।
ਭਾਈ ਜੀ, ਦਿਲ ਰੋਂਦਾ ਇਸ ਵੇਲੇ, ਜਿਹੜੇ ਐਡੀ ਰੀਝ ਨਾਲ ਲਾ ਕੇ ਐਡੇ ਐਡੇ ਰੁੱਖ ਕੀਤੇ ਨੇ ਤੇ ਫਿਰ ਕੇ ਬੇੜਾ ਗਰਕ ਇਹਨਾਂ ਦਾ, ਉਹਨਾਂ ਫੜ ਕੇ ਥੱਲੇ ਕਰਕੇ।
ਆਹ ਕਿੱਡੇ ਕਿੱਡੇ ਭਾਜੀ ਰੁੱਖ ਆ, ਵੇਖੋ ਆਹ ਜਿਹੜੇ ਵੱਢੇ ਆ।
ਇਹਦੇ ਪੂਰੇ ਪਲੇ ਰੁੱਖ ਨੇ ਜੀ, ਇਹ ਤੇ ਪੂਰੇ ਪਲੇ ਐਡੇ ਐਡੇ ਮੋਟੇ ਰੁੱਖ ਨੇ, ਜਿਹੜਾ ਇਹਨਾਂ ਦਾ ਬੇੜਾ ਗਰਕ ਆ, ਜਿਹੜਾ ਆਇਆ ਪਤਾ ਨਹੀਂ ਕੌਣ ਆ, ਕੱਟ ਕੇ ਵੱਢ ਕੇ ਲੈ ਗਿਆ।
ਇਹ ਇੱਥੇ ਪਤਾ ਲੱਗਾ ਕੋਈ ਲਾਗੋਂ ਬੰਨਿਓਂ ਕਹਿੰਦੇ ਵੀ ਬਾਲਣ ਬੂਲਣ ਲਈ ਲੈ ਜਾਂਦੇ ਆ। ਵੇਖੋ ਸਾਰੇ ਰੁੱਖ ਦੂਰ ਦੂਰ ਤੱਕ ਜਿਹੜੇ ਆ, ਬੜੀ ਹੈਰਾਨੀ ਦੀ ਗੱਲ ਆ।
ਘੱਟ 50-100 ਰੁੱਖ ਮੇਰੇ ਖਿਆਲ ਨਾਲ ਵੱਢਤਾ।
ਕੀ ਤੁਸੀਂ ਭਾਜੀ ਕਾਰਵਾਈ ਕਰਾਓਗੇ ਜਿਹੜੇ ਲੋਕਾਂ ਨੇ ਕੁਦਰਤ ਨੂੰ ਉਜਾੜਿਆ?
ਬਿਲਕੁਲ ਜੀ, 100% ਇਹਨਾਂ ਤੇ ਕਾਰਵਾਈ 100% ਹੋਣੀ ਚਾਹੀਦੀ ਹੈ। ਇਹਦਾ ਮਤਲਬ ਹੀ ਕੋਈ ਨਹੀਂ ਨਾ ਹੋਏ।
ਬਹੁਤ ਬਹੁਤ ਧੰਨਵਾਦ ਜੀ।
ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਰੁੱਖ ਨੇ ਜਿਹੜੇ ਬੇੜਾ ਗਰਕ ਇਹਨਾਂ ਦਾ ਇਹਨਾਂ ਨੇ ਕੱਟ ਦਿੱਤੇ ਨੇ।